ਲਓ ਬਈ ਦੋਸਤੋ, ਤੁਸੀਂ ਜਾਣਦੇ ਆ ਕਿ ਨੌਂ ਅਕਤੂਬਰ ਨੂੰ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਪਰਿਨਿਰਵਾਣ ਦਿਵਸ ਆ ਤੇ ਬਹੁਜਨ ਸਮਾਜ ਪਾਰਟੀ ਵੱਲੋਂ ਵਿਧਾਨ ਸਭਾ ਹਲਕਾ ਫਿਲੌਰ ਦੇ ਅੰਦਰ ਸੂਬਾ ਪੱਧਰੀ ਜਿਹੜੀ ਰੈਲੀ ਕੀਤੀ ਜਾ ਰਹੀ ਆ ਸਾਹਿਬ ਕਾਂਸ਼ੀ ਰਾਮ ਜੀ ਦੇ ਪਰਿਨਿਰਵਾਣ ਦਿਵਸ ਮੌਕੇ। ਸਾਡੇ ਨਾਲ ਬਹੁਜਨ ਸਮਾਜ ਪਾਰਟੀ ਦੇ ਸੀਨੀਅਰ ਆਗੂ ਇੰਜੀਨੀਅਰ ਸ਼ੁਸ਼ੀਲ ਬਿਰਦੀ ਜੀ ਮੌਜੂਦ ਆ ਤੇ ਆਪਾਂ ਇਹਨਾਂ ਨਾਲ ਰੈਲੀ ਨੂੰ ਲੈ ਕੇ ਕੁਝ ਚਰਚਾ ਕਰਾਂਗੇ। ਬਿਰਦੀ ਸਾਹਿਬ, ਕਿਵੇਂ ਤਿਆਰੀਆਂ ਚੱਲ ਰਹੀਆਂ ਰੈਲੀ ਦੀਆਂ?
ਬਹੁਤ ਬਹੁਤ ਧੰਨਵਾਦ ਚੰਦੜ ਸਾਹਿਬ ਤੁਹਾਡਾ, ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅੱਜ ਜਿਹੜੀ ਵਿਸ਼ਾਲ ਤਖਤ ਬਦਲ ਦਿਓ, ਤਾਜ ਬਦਲ ਦਿਓ ਮਹਾ ਰੈਲੀ ਫਿਲੌਰ ਦੀ ਧਰਤੀ ਤੇ ਸੂਬਾ ਪੱਧਰੀ ਹੋ ਰਹੀ ਆ। ਡਾਕਟਰ ਅਵਤਾਰ ਸਿੰਘ ਕਰੀਮਪੁਰੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਸਾਬਕਾ ਐਮਐਲਏ, ਸਾਬਕਾ ਐਮਪੀ, ਉਹਨਾਂ ਦੀ ਦੇਖ ਰੇਖ, ਉਹਨਾਂ ਦੀ ਅਗਵਾਈ ਦੇ ਅੰਦਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸੂ ਜਿਹੜੀ ਸੂਬਾ ਪੱਧਰੀ ਰੈਲੀ ਆ, ਉਹਦੀਆਂ ਤਿਆਰੀਆਂ ਜਿਹੜੀਆਂ ਬਹੁਤ ਵਿਸ਼ਾਲ ਚੱਲ ਰਹੀਆਂ। ਹਰ ਹਲਕੇ ਦੇ ਵਿੱਚ, ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਵਰਕਰ, ਸਮਰਥਕ, ਲੀਡਰਸ਼ਿਪ ਇਸ ਰੈਲੀ ਨੂੰ ਇਤਿਹਾਸਕ ਬਣਾਉਣ ਦੇ ਲਈ, ਲੋਕਾਂ ਦਾ ਜਨ ਸੈਲਾਬ ਇੱਥੇ ਆਉਣ ਦੇ ਲਈ ਮੀਟਿੰਗਾਂ ਕਰ ਰਹੇ ਆ। ਔਰ ਜਿੱਥੇ ਅੱਜ ਥੋੜੀ ਬਾਰਿਸ਼ ਵੀ ਹੋਈ, ਤੁਸੀਂ ਦੇਖ ਲਓ ਵੀ ਕੱਲ ਤੋਂ ਜਿਹੜਾ ਟੈਂਟ ਲੱਗਣਾ ਸ਼ੁਰੂ ਹੋਇਆ, ਪੰਡਾਲ ਲੱਗ ਰਿਹਾ ਵੱਡਾ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਰੈਲੀ ਦੀਆਂ ਜਿਹੜੀਆਂ
ਪਿੰਡਾਂ 'ਚ ਕਿਵੇਂ ਹੰਗਾਰਾ ਮਿਲ ਰਿਹਾ ਵਰਕਰ ਵੱਲੋਂ?
ਦੇਖੋ, ਬਹੁਜਨ ਸਮਾਜ ਪਾਰਟੀ ਪੰਜਾਬ ਦੇ ਅੰਦਰ ਜਿਹੜੇ ਲੋਕ, ਜਿਨ੍ਹਾਂ ਲੋਕਾਂ ਨੂੰ ਸਵਾਏ ਸਰਕਾਰ ਨੇ ਲਾਰੇ ਨਾਅਰਿਆਂ ਤੋਂ ਕੁਝ ਨਹੀਂ ਦਿੱਤਾ, ਲੋਕੀ ਤਰਾਹ ਤਰਾਹ ਕਰ ਰਹੇ ਆ ਔਰ ਉਸ ਸਰਕਾਰ ਨੂੰ ਬਦਲਣ ਦੇ ਲਈ, ਸਰਕਾਰ ਦੇ ਨੂੰ ਚੱਲਦਾ ਕਰਨ ਦੇ ਲਈ ਲੋਕਾਂ 'ਚ ਬੜਾ ਜੋਸ਼ ਆ। ਔਰ ਮੈਂ ਸਮਝਦਾ ਕਿ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਉਹਨਾਂ ਦੀ ਅਗਵਾਈ ਦੇ ਅੰਦਰ ਪੂਰਾ ਵਰਕਰ ਚਾਰਜ ਆ ਔਰ ਇਸ ਰੈਲੀ ਨੌਂ ਤਰੀਕ ਨੂੰ ਤੁਸੀਂ ਦੇਖਿਓ ਕਿ ਜਨ ਸੈਲਾਬ ਜਿਹੜਾ ਵੱਡੇ ਪੈਮਾਨੇ ਤੇ ਫਿਲੌਰ ਦੀ ਧਰਤੀ ਤੇ ਆਏਗਾ ਔਰ ਉਹਦੀਆਂ ਤਿਆਰੀਆਂ ਬਹੁਤ ਸੋਸ਼ਲ ਮੀਡੀਆ ਤੇ ਦੇਖ ਰਹੇ ਆ, ਵੱਡੇ ਪੈਮਾਨੇ ਤੇ ਮੀਟਿੰਗਾਂ ਹੋ ਰਹੀਆਂ ਸਵੇਰ ਤੋਂ, ਹਰ ਹਲਕੇ ਦੇ ਅੰਦਰ, ਹਰ ਜ਼ਿਲ੍ਹੇ ਦੇ ਅੰਦਰ ਸਾਰੇ ਵਰਕਰ, ਸਮਰਥਕ, ਲੀਡਰਸ਼ਿਪ ਲੱਗੀ ਹੋਈ ਹੈ।
ਜਦੋਂ ਦਾ ਕਰੀਮਪੁਰੀ ਸਾਹਿਬ ਨੇ ਸੂਬੇ ਦੀ ਕਮਾਨ ਸੰਭਾਲੀ ਹੈ, ਤੁਸੀਂ ਜਾਣਦੇ ਆ ਕਿ ਕਰੀਮਪੁਰੀ ਸਾਹਿਬ ਤੋਂ ਪਹਿਲਾਂ ਜਿਹੜੇ ਪਿਛਲੇ ਪ੍ਰਧਾਨ ਹੋਏ ਆ, ਕਾਫੀ ਨਾਰਾਜ਼ਗੀਆਂ ਵੀ ਰਹੀਆਂ ਹਲਕੇ ਦੇ ਅੰਦਰ ਵੀ ਤੇ ਪੰਜਾਬ ਦੇ ਅੰਦਰ ਵੀ। ਬਹੁਤੀ ਲੀਡਰਸ਼ਿਪ ਨਿਰਾਸ਼ ਰਹੀ ਆ ਕਿ ਸਮਝੌਤਾ ਹੋਇਆ, ਸੀਟਾਂ ਦੀ ਵੰਡ ਠੀਕ ਨਹੀਂ ਹੋਈ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸਵਾਲ ਸੀ ਲੋਕਾਂ ਦੇ ਮਨਾਂ ਦੇ ਅੰਦਰ। ਕਾਫੀ ਲੋਕ ਜਿਹੜੇ ਸਾਇਲੈਂਟ ਵੀ ਬੈਠੇ ਰਹੇ ਫਿਲੌਰ ਹਲਕੇ ਦੇ ਅੰਦਰ ਵੀ, ਬਾਕੀ ਹਲਕਿਆਂ ਦੇ ਅੰਦਰ ਵੀ। ਸਰਦਾਰ ਅਵਤਾਰ ਸਿੰਘ ਕਰੀਮਪੁਰੀ ਹੋਰਾਂ ਦੇ ਸੂਬਾ ਪ੍ਰਧਾਨ ਬਣਨ ਤੋਂ ਬਾਅਦ ਕਿਹੋ ਜਿਹੇ ਹਾਲਾਤ ਹਲਕੇ ਦੇ ਤੇ ਪੰਜਾਬ ਦੇ ਲੱਗਦੇ ਤੁਹਾਨੂੰ?
ਦੇਖੋ, ਜਦੋਂ ਜਦੋਂ ਵੀ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਨੇ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੂੰ ਪੰਜਾਬ ਦੀ ਬਾਗਡੋਰ ਸਾਂਭੀ ਆ, ਤੋ ਉਹਨਾਂ ਨੇ ਬਾਖੂਬੀ ਸੇਵਾਵਾਂ ਨਿਭਾਈਆਂ।
ਹੂੰ
ਬੇਸ਼ੱਕ ਉਹਨਾਂ ਨੂੰ ਹਿਮਾਚਲ ਚ ਲਗਾਇਆ, ਜੰਮੂ ਕਸ਼ਮੀਰ ਚ ਲਗਾਇਆ, ਚੰਡੀਗੜ੍ਹ ਚ ਲਗਾਇਆ। ਉਹਨਾਂ ਦਾ ਸਿਰਫ ਇੱਕੋ ਹੀ ਮਕਸਦ ਆ ਵੀ ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕਰਨਾ।
ਓਕੇ।
ਔਰ ਉਹ ਉਹਨਾਂ ਨੂੰ ਬਹੁਤ ਬਾਖੂਬੀ ਇਹ ਪਤਾ ਆ ਕਿ ਵਰਕਰ ਨੂੰ ਕਲਾਵੇ 'ਚ ਕਿੱਦਾਂ ਲੈਣਾ, ਵਰਕਰ ਦੇ ਦੁੱਖ ਸੁੱਖ ਦੇ ਵਿੱਚ ਸ਼ਮੂਲੀਅਤ ਕਰਨੀ, ਵਰਕਰ ਦੇ ਤੱਕ ਉਹਦੇ ਉਹਦੇ ਦਿਲ ਤੱਕ ਪਹੁੰਚ ਕਰਨੀ, ਉਹਨਾਂ ਦੇ ਵਿੱਚ ਇੱਕ ਮਹਾਰਤ ਆ।
ਬਿਲਕੁਲ।
ਔਰ ਉਹ ਜਿਹੜੀ ਮਹਾਰਤ ਆ, ਇੱਕ ਮਹਾਨ ਵਿਦਵਾਨ, ਮਹਾਨ ਜਿਹੜੇ ਸੂਝਵਾਨ ਜਿਹੜੇ ਸਿਆਸਤਦਾਨ ਆ, ਉਹ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦੀ ਬੜੀ ਅੱਛੀ ਤੇ ਸੁਚੱਜੀ ਸੋਚ ਆ। ਜਦੋਂ ਵੀ ਉਹਨਾਂ ਨੂੰ ਮੌਕਾ ਮਿਲਿਆ, ਉਹਨੇ ਪੰਜਾਬ ਦੇ ਚਾਹੇ ਉਹ ਨਿਰਾਸ਼ ਆ, ਚਾਹੇ ਵਰਕਰਾਂ ਦੇ ਵਿੱਚ ਜੋਸ਼ ਨਹੀਂ, ਉਹਨਾਂ ਨੇ ਹਮੇਸ਼ਾ ਨਿਰਾਸ਼ਾ ਨੂੰ ਦੂਰ ਕਰਨ ਦੇ ਲਈ ਜੋਸ਼ ਭਰਿਆ ਔਰ ਵਰਕਰ ਜਿਹੜੇ ਆ ਉਹ ਸਭ ਜਿਹੜੇ ਗਿਲੇ ਸ਼ਿਕਵੇ ਆ ਮਿਟਾ ਕੇ ਉਹਨਾਂ ਦੀ ਅਗਵਾਈ ਦੇ ਅੰਦਰ।
ਮਤਲਬ ਆਪਾਂ ਕਹਿ ਸਕਦੇ ਹਾਂ ਕਿ ਪਾਰਟੀ ਵੱਲੋਂ ਸਾਰਿਆਂ ਲਈ ਦਰਵਾਜ਼ੇ ਖੁੱਲੇ ਆ।
ਦੇਖੋ, ਉਹਨਾਂ ਨੇ ਆਪ ਕਿਹਾ ਕਿ ਸਤਾਈ ਦੇ ਅੰਦਰ ਇਸ ਸੂਬੇ ਦੇ ਅੰਦਰ ਸਰਕਾਰ ਜਿਹੜੀ ਆ ਬਸਪਾ ਜਿਹੜੀ ਆ ਉਹ ਬਣਾਏਗੀ। ਪੰਜਾਬ ਸੰਭਾਲੋ ਮੁਹਿੰਮ ਜਿਹੜੀ ਉਹਨੇ ਸ਼ੁਰੂ ਕੀਤੀ ਆ ਮਾਵਾਂ ਦੇ ਪੁੱਤ ਬਚਾਉਣ ਲਈ, ਧੀਆਂ ਦੇ ਸੁਹਾਗ ਬਚਾਉਣ ਦੇ ਲਈ, ਇੱਕ ਬੜਾ ਵੱਡਾ ਉਹਨਾਂ ਨੇ ਇਹ ਜਿਹੜਾ ਅੰਦੋਲਨ ਪੰਜਾਬ ਦੇ ਅੰਦਰ ਛੇੜਿਆ। ਉਸ ਅੰਦੋਲਨ ਦੇ ਤਹਿਤ ਹੀ, ਮੁਹਿੰਮ ਦੇ ਤਹਿਤ ਹੀ ਇਹ ਜਿਹੜੀ ਸੂਬਾ ਪੱਧਰੀ ਰੈਲੀ ਹੋ ਰਹੀ ਆ ਫਿਲੌਰ ਦੀ ਧਰਤੀ ਤੇ, ਤਖਤ ਬਦਲ ਦਿਓ ਤਾਜ ਬਦਲ ਦਿਓ, ਮੈਂ ਸਮਝਦਾ ਸਭ ਨਿਰਾਸ਼ਾ ਨੂੰ ਦੂਰ ਕਰੇਗੀ, ਸਾਰਿਆਂ ਦੇ ਵਿੱਚ ਜੋਸ਼ ਭਰੇਗੀ ਔਰ ਬਹੁਤ ਵੱਡੇ ਪੈਮਾਨੇ ਤੇ ਇਸ ਪੰਜਾਬ ਦੇ ਅੰਦਰ ਲੋਕਾਂ ਨੂੰ ਲਾਮਬੰਦ ਕਰਕੇ ਸੱਤਾ ਵੱਲ ਨੂੰ ਲੈ ਕੇ ਜਾਏਗੀ।
ਬਿਰਦੀ ਸਾਹਿਬ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬਹੁਜਨ ਸਮਾਜ ਪਾਰਟੀ ਦੇ ਨਾਲ ਜੁੜਿਆਂ ਨੂੰ, ਤੇ ਕਦੀ ਮਨ ਦੇ ਵਿੱਚ ਇਹ ਲਾਲਸਾ ਨਹੀਂ ਹੋਈ ਕਿ ਅਹੁਦਿਆਂ ਦੇ ਲਈ ਕੰਮ ਕਰਨਾ, ਕਿਉਂਕਿ ਤੁਸੀਂ ਅੱਜ ਵੀ ਬਿਨਾਂ ਕਿਸੇ ਅਹੁਦੇ ਤੋਂ ਪੂਰੇ ਹਲਕੇ ਦੇ ਅੰਦਰ ਕੰਮ ਕਰ ਰਹੇ ਆ? ਮੂਵਮੈਂਟ ਨਾਲ ਜੁੜਿਆਂ ਨੂੰ ਕਿੰਨਾ ਚਿਰ ਹੋ ਗਿਆ? ਇਹ ਪਰਿਵਾਰ ਚੋਂ ਗੁੜਤੀ ਮਿਲੀ ਆ ਬਹੁਜਨ ਸਮਾਜ ਪਾਰਟੀ ਦੀ, ਜਾਂ ਆਪ ਤੁਸੀਂ ਇਸ ਲਹਿਰ ਦੇ ਨਾਲ ਜੁੜੇ ਆ? ਇਹਦੇ ਬਾਰੇ ਵੀ ਜ਼ਰੂਰ ਦੱਸੋ।
ਦੇਖੋ ਚੰਦੜ ਸਾਹਿਬ, ਮੂਵਮੈਂਟ ਜਿਹੜੀ ਆ ਵੀ ਜਿਹੜੀ ਡੀ ਐਸ ਫੋਰ ਤੋਂ ਸਾਡਾ ਪਰਿਵਾਰ ਜਿਹੜਾ ਆ ਉਹ ਮਾਨਯਵਰ ਕਾਂਸ਼ੀ ਰਾਮ ਸਾਹਿਬ ਦੇ ਅੰਦੋਲਨ ਨਾਲ ਜੁੜਿਆ ਹੋਇਆ।
ਠੀਕ,
ਔਰ ਮੂਵਮੈਂਟ ਦੇ ਅੰਦਰ ਮੈਂ ਆਪਣੀ ਨੌ ਸਾਲ ਦੀ ਉਮਰ ਦੇ ਵਿੱਚ ਨਿਆ ਚਿਰਾਗ ਨਈ ਰੋਸ਼ਨੀ ਜਿਹੜਾ ਨਾਟਕ ਦੇਖਿਆ ਸੀ, ਔਰ ਮੈਨੂੰ ਅੱਜ ਵੀ ਜਿਹੜੇ ਉਸ ਨਾਟਕ ਦਾ ਬਹੁਤ ਚਰਚਿਤ ਗੀਤ ਜਿਹੜਾ ਪ੍ਰਸਿੱਧ ਹੋਇਆ ਸੀ, ਭੀਮ ਜੋਤੀ ਨੂੰ ਜਗਾ ਕੇ ਚਲੇ ਗਏ, ਉਹ ਮੇਰੇ ਕੰਨਾਂ 'ਚ ਅੱਜ ਵੀ ਗੂੰਜਦਾ ਰਹਿੰਦਾ।
ਕੀ ਬਾਤ ਹੈ, ਕੀ ਬਾਤ।
ਤੇ ਕਾਂਸ਼ੀ ਰਾਮ ਸਾਹਿਬ ਨੇ ਕਿਹਾ ਸੀ ਕਿ ਅਸੀਂ ਲੋਕ ਜਿਹੜੇ ਆ, ਜਿਹੜੇ ਤਿਆਰ ਹੋ ਰਹੇ ਆ, ਉਹਨਾਂ ਨੇ ਨੀਹਾਂ 'ਚ ਪੈਣਾ ਔਰ ਇਹਨਾਂ ਨੀਹਾਂ ਦੇ ਉੱਪਰ ਜਿਹੜਾ ਆ ਉਹ ਮਹਿਲ ਉਸਰਨਾ। ਉਹ ਮਹਿਲ ਜਿਹੜਾ ਆ, ਉਹਨਾਂ ਨੇ ਤਜਰਬਾ ਪ੍ਰੈਕਟੀਕਲ ਕਰਕੇ ਮਾਨਯਵਰ ਕਾਂਸ਼ੀ ਰਾਮ ਸਾਹਿਬ ਨੂੰ ਖਿਤਾਬ ਆ ਦਾ ਫਿਨੋਮੀਨਾ ਆਫ ਕਾਂਸ਼ੀ ਰਾਮ। ਉਹਨਾਂ ਨੇ ਉਹ ਜਿਹੜਾ ਫਿਨੋਮੀਨਾ ਆਫ ਕਾਂਸ਼ੀ ਰਾਮ ਆ, ਉੱਤਰ ਪ੍ਰਦੇਸ਼ ਦੀ ਧਰਤੀ ਦੇ ਅੰਦਰ ਸੱਤਾ ਚਾਰ ਵਾਰ ਮੰਨਿਆ ਭੈਣ ਕੁਮਾਰੀ ਮਾਇਆਵਤੀ ਜੀ ਚਾਰ ਵਾਰ ਮੁੱਖ ਮੰਤਰੀ ਦੇ ਉੱਤਰ ਉੱਤਰ ਪ੍ਰਦੇਸ਼ ਦੇ ਬਣਨ ਦਾ ਮੌਕਾ ਮਿਲਿਆ।
ਬਿਲਕੁਲ
ਗੱਲ ਰਹੀ ਚਾਹਤ ਦੀ, ਦੇਖੋ ਸਮਾਜ ਨੂੰ ਦੇਣਾ ਆ, ਪੇ ਬੈਕ ਟੂ ਸੁਸਾਇਟੀ ਦੇ ਤਹਿਤ ਜਿੱਥੇ ਪਰਿਵਾਰ ਸਾਡਾ ਡੀ ਐਸ ਫੋਰ, ਬਾਮਸੇਫ ਔਰ ਬਹੁਜਨ ਸਮਾਜ ਪਾਰਟੀ ਦੇ ਵਿੱਚ ਕੰਮ ਕਰਦੇ ਆਏ ਆ, ਕਰਦੇ ਆ ਔਰ ਕਰਦੇ ਰਹਿਣਾ। ਮੂਵਮੈਂਟ ਨਾ ਕਦੀ ਇਹ ਮਨ 'ਚ ਨਹੀਂ ਹੈ, ਨਾ ਕਿਸੇ ਪਾਰਟੀ 'ਚ ਜਾਣ ਦਾ ਕੋਈ, ਨਾ ਮਨ 'ਚ ਇੱਛਾ ਲਾਲਚ ਵੀ ਹੋਰ ਪਾਰਟੀ ਦਾ ਕੋਈ ਅਹੁਦਾ ਮਿਲ ਜਾਏ, ਨਾ ਆਪਣੀ ਪਾਰਟੀ ਦੇ ਅੰਦਰ ਕਦੀ ਵੀ ਕਿਸੇ, ਚਾਹੇ ਕੋਈ ਵੀ ਪ੍ਰਧਾਨ ਹੋਣ ਜਾਂ ਲੀਡਰਸ਼ਿਪ ਹੋਵੇ, ਕਦੀ ਵੀ ਕਿਹਾ ਨਹੀਂ ਕੋਈ ਅਹੁਦਾ ਦਿੱਤਾ ਜਾਵੇ।
ਬਿਲਕੁਲ
ਸਤਿਕਾਰਯੋਗ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਪ੍ਰਧਾਨ ਆ ਮੌਜੂਦਾ ਔਰ ਉਹ ਬਹੁਤ ਵਿਦਵਾਨ ਆ, ਔਰ ਜਦੋਂ ਉਹਨਾਂ ਨੂੰ ਲਾਗਿਓਂ ਜਾਣਿਆ, ਇੱਕ ਉਹਨਾਂ 'ਚ ਬੜਾ ਜੋਸ਼ ਆ, ਇਹ ਉਹ ਵੀ ਕਿੱਦਾਂ ਵਰਕਰ ਨੂੰ ਨਾਲ ਲੈ ਕੇ ਚੱਲਣਾ, ਕਿੱਦਾਂ ਸਮਾਜ ਦੀ ਬਾਂਹ ਫੜਨੀ, ਕਿੱਦਾਂ ਸਮਾਜ ਦੇ ਅੰਦਰ ਮਤਲਬ ਮਾਨਯਵਰ ਕਾਂਸ਼ੀ ਰਾਮ ਸਾਹਿਬ ਦਾ ਅੰਦੋਲਨ ਖੜਾ ਕਰਨਾ, ਔਰ ਉਹਨਾਂ ਦੇ ਜੋਸ਼ ਦੇ ਨਾਲ ਉਹਨਾਂ ਦੀ ਅਗਵਾਈ ਦੇ ਅੰਦਰ ਕੰਮ ਕਰਨ 'ਚ ਬੜਾ ਮਜ਼ਾ ਤੇ ਸਵਾਦ ਔਰ ਸੰਤੁਸ਼ਟੀ ਹੈ, ਬਿਲਕੁਲ ਸੰਤੁਸ਼ਟੀ ਹੈ।
ਸੰਤੁਸ਼ਟੀ ਹੈ ਇਸ ਗੱਲ। ਮੰਨ ਲਓ ਇਹ ਨਹੀਂ ਹੈ ਕਿ ਕਿਸੇ ਮੰਨ ਲਓ ਕਿ ਕੋਈ ਅਹੁਦਾ ਇਹਦੀ ਲਾਲਸਾ ਨਹੀਂ ਜਾਂ ਕੋਈ ਇਹ ਮਨ ਦੇ ਵਿੱਚ ਨਹੀਂ ਕਿ ਅਸੀਂ ਵੀ ਅੱਗੇ ਆਉਣਾ ਆ, ਕਿ ਮਿਸ਼ਨ ਮੂਵਮੈਂਟ ਲਈ ਕੰਮ ਕਰਨਾ।
ਨਹੀਂ, ਅਹੁਦੇ ਬਾਰੇ ਕਦੀ ਸੋਚਿਆ ਹੀ ਨਹੀਂ ਹੈ ਵੀ ਇੱਕ ਵੀ ਅਹੁਦਾ ਮਿਲੇਗਾ। ਨਿਰੰਤਰ ਮੈਂ ਆਪਣੀ ਪੜ੍ਹਾਈ ਖਤਮ ਕਰਨ ਤੋਂ ਬਾਅਦ ਜਦੋਂ ਮੇਰੇ ਐਜੂਕੇਸ਼ਨ ਸਮਾਪਤ ਵੀ ਹੋਈ ਐਜ਼ ਏ ਇੰਜੀਨੀਅਰਿੰਗ ਦਾ ਕੋਰਸ, ਤੋਂ ਉਸ ਤੋਂ ਬਾਅਦ ਮੈਂ ਨੌਕਰੀ ਨੌਕਰੀ ਕਰਨ ਦਾ ਵੀ ਮੈਂ ਸੋਚਿਆ ਨਹੀਂ, ਅਪਲਾਈ ਵੀ ਨਹੀਂ ਕਰ ਕੀਤਾ ਕਦੀ।
ਬਿਲਕੁਲ, ਹਾਂ, ਤੁਸੀਂ ਮੂਵਮੈਂਟ ਨਾਲ ਲੱਗ ਗਏ ਜੇ, ਹਾਂ ਤੁਸੀਂ ਨੌਕਰੀ ਕਰ ਸਕਦੇ ਸੀ,
ਇਹ ਨਹੀਂ ਕਿਹਾ ਵੀ ਵੀ
ਕਿਉਂਕਿ ਜੇ ਸਮੇਂ ਦੀ ਤੁਸੀਂ ਇੰਜੀਨੀਅਰਿੰਗ ਕੀਤੀ ਆ ਤਾਂ ਹੁਣ ਤਾਂ ਐਸਡੀਓ ਲੱਗ ਸਕਦੇ ਸੀ, ਬਿਲਕੁਲ ਜਾ ਸਕਦੇ ਸੀ, ਬਿਲਕੁਲ।
ਹਾਂ ਐਕਸੀਅਨ ਤੱਕ ਵੀ ਮੇਰਾ ਅਸਿਸਟੈਂਟ ਤੱਕ ਪਹੁੰਚ ਜਾਣਾ। ਤੋ ਮੈਂ ਕਦੀ ਸੋਚਿਆ ਹੀ ਨਹੀਂ ਵੀ ਨੌਕਰੀ ਕਰਨੀ ਆ, ਅਪਲਾਈ ਕਰਨਾ ਆ। ਬਸ ਮਾਨਯਵਰ ਕਾਂਸ਼ੀ ਰਾਮ ਸਾਹਿਬ ਦਾ ਇਹ ਵਿਜ਼ਨ, ਉਹਨਾਂ ਦੀ ਸੋਚ ਕਿ those who acquired wealth positions by virtue of reservation should pay back to this their society.
Society. Okay,
ਉਹ ਉਹਨਾਂ ਦੀ ਗੱਲਾਂ, ਉਹਨਾਂ ਦੇ ਭਾਸ਼ਣ, ਕਿਉਂਕਿ ਮਾਨਯਵਰ ਸਾਹਿਬ ਕਾਂਸ਼ੀ ਰਾਮ ਇੱਕ ਵਾਰ ਤਿਰਾਸੀ ਮੇਰੇ ਸਾਡੇ ਪਿੰਡ ਆਏ, ਇੱਕ ਵਾਰ ਦੋ ਹਜ਼ਾਰ ਇੱਕ ਦੇ ਵਿੱਚ ਆਏ, ਔਰ ਦੋ ਹਜ਼ਾਰ ਦਾ ਜਿਹੜੀ ਇੱਕ ਦੀ ਰੈਲੀ ਆ ਪਛੜਾ ਸਮਾਜ ਸੰਮੇਲਨ, ਉਹ ਮੇਰੇ ਪਿੰਡ 'ਚ ਹੋਇਆ।
ਹੂੰ ਹੂੰ ਓਕੇ,
ਮੈਂ ਉਸ ਵੇਲੇ ਸੈਕਟਰ ਪ੍ਰਧਾਨ ਸੀ ਔਰ ਉਹਨਾਂ ਨੂੰ ਬਿਲਕੁਲ ਲਾਗਿਓਂ ਦੇਖਿਆ, ਉਹਨਾਂ ਦੇ ਭਾਸ਼ਣ ਸੁਣੇ, ਉਹਨਾਂ ਦੀਆਂ ਸਪੀਚਾਂ, ਉਹਨਾਂ ਦੇ ਬੋਲ, ਇੱਕ ਇੱਕ ਸ਼ਬਦ ਅੱਜ ਵੀ ਜਿਹੜਾ ਉਹ ਹਿਰਦੇ 'ਚ ਵਸਾਇਆ ਹੋਇਆ ਕਿ ਅਸੀਂ ਜਿਹੜਾ ਇਸ ਦੇਸ਼ ਦੇ ਅੰਦਰ ਉਹਨਾਂ ਲੋਕਾਂ ਦਾ ਰਾਜ ਭਾਗ ਲਿਆਉਣਾ, ਉਹਨਾਂ ਲੋਕਾਂ ਨੂੰ ਇਸ ਲਾਇਕ ਬਣਾਉਣਾ ਕਿ ਉਹ ਇਸ ਦੇਸ਼ ਦੀ ਸ਼ਾਸਕਰਤਾ ਜਮਾਤ ਬਣੇ। ਉਹ ਸੁਪਨਾ ਆ, ਉਸ ਸੁਪਨੇ ਤੇ ਆਪਾਂ ਕੰਮ ਕਰਦੇ ਆ।
ਠੀਕ,
ਤੋਂ ਮਨ 'ਚ ਸਿਰਫ ਇੱਕੇ ਲਾਲਚ, ਇੱਕੇ ਸਵਾਰਥ ਕਿ ਸੱਤਾ ਤੇ ਆਪਣੇ ਸਮਾਜ ਨੂੰ ਦੇਖਣਾ।
ਬਿਲਕੁਲ। ਹੁਣ ਆਪਾਂ ਜਿਹੜੀ ਆ ਚਰਚਾ ਇੱਕ ਵਾਰੀ ਫੇਰ ਰੈਲੀ ਨੂੰ ਲੈ ਕੇ ਕਰਾਂਗੇ, ਕਿਉਂਕਿ ਤੁਹਾਡੇ ਨਾਲ ਤੁਹਾਡੇ ਨਿੱਜੀ ਸਫ਼ਰ ਬਾਰੇ ਤੇ ਪਾਰਟੀ ਬਾਰੇ, ਸਾਹਿਬ ਕਾਂਸ਼ੀ ਰਾਮ ਬਾਰੇ ਵੀ ਆਪਾਂ ਚਰਚਾ ਕੀਤੀ। ਰੈਲੀ ਗਰਾਊਂਡ ਤੇ ਖੜੇ ਆ, ਇਸੇ ਜਗ੍ਹਾ ਤੇ ਨੌ ਅਕਤੂਬਰ ਨੂੰ ਜਿਹੜੀ ਆ ਵਿਸ਼ਾਲ ਰੈਲੀ ਹੋਣ ਜਾ ਰਹੀ ਆ, ਜਿਹਦੇ ਲਈ ਪੂਰੇ ਪੰਜਾਬ ਭਰ ਦੇ ਅੰਦਰ ਜਿੱਥੇ ਇਹ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਮੌਕੇ ਭੈਣ ਜੀ ਵੀ ਰੈਲੀ ਕਰ ਰਹੇ ਆ, ਭੈਣ ਕੁਮਾਰੀ ਮਾਇਆਵਤੀ ਜੀ ਵੀ ਯੂਪੀ ਦੇ ਵਿੱਚ ਬਹੁਤ ਵੱਡੀ ਰੈਲੀ ਕਰ ਰਹੇ ਆ, ਤੇ ਪੰਜਾਬ ਦੇ ਵਿੱਚ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੀ ਆ ਸੂਬਾ ਪੱਧਰੀ ਰੈਲੀ ਹੋ ਰਹੀ ਆ। ਮਾਹੌਲ ਬਹੁਤ ਗਰਮਜੋਸ਼ੀ ਵਾਲਾ ਆ, ਬਹੁਤ ਉਤਸ਼ਾਹ ਆ ਲੋਕਾਂ ਦੇ ਅੰਦਰ, ਕਿਉਂਕਿ ਇੱਕ ਤਾਜ਼ਾ ਹੀ ਧੁਲੇਤੇ ਦਾ ਘਟਨਾਕ੍ਰਮ ਹੋ ਕੇ ਹਟਿਆ, ਉਹਨੂੰ ਲੈ ਕੇ ਲੋਕਾਂ ਦੇ ਵਿੱਚ ਸਰਕਾਰ ਪ੍ਰਤੀ ਵੀ ਰੋਸ ਆ। ਤੁਸੀਂ ਲੋਕਾਂ ਨੂੰ ਮਿਲਦੇ ਹੋ, ਵਰਕਰਾਂ ਨੂੰ ਮਿਲਦੇ ਹੋ, ਪਿੰਡਾਂ 'ਚ ਜਾਂਦੇ ਹੋ, ਕਿਵੇਂ ਲੱਗਦਾ ਕਿ ਰੈਲੀ ਦਾ ਮਾਹੌਲ ਨੌ ਅਕਤੂਬਰ ਨੂੰ ਕਿਵੇਂ ਦਾ ਰਹੇਗਾ?
ਦੇਖੋ, ਬਹੁਜਨ ਸਮਾਜ ਪਾਰਟੀ ਹਮੇਸ਼ਾ ਹੀ ਉਹ ਆਪਣੇ ਸਮਾਜ ਦੇ ਮੁੱਦਿਆਂ ਦੇ ਉੱਤੇ, ਜਿੱਥੇ ਵੀ ਸਮਾਜ ਦੇ ਅੰਦਰ ਕੋਈ ਜ਼ੁਲਮ ਜ਼ਿਆਦਤੀ ਹੁੰਦੀ ਆ, ਉੱਥੇ ਬਹੁਜਨ ਸਮਾਜ ਪਾਰਟੀ ਖੜਦੀ ਆ। ਮਾਨਯਵਰ ਸਾਹਿਬ ਕਾਂਸ਼ੀ ਰਾਮ ਦਾ ਅੰਦੋਲਨ ਪ੍ਰੇਰਿਤ ਕਰਦਾ ਕਿ ਸਮਾਜ ਦੀ ਬਾਂਹ ਫੜਨੀ। ਔਰ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਜਦੋਂ ਇਹ ਧੁਲੇਤੇ ਦਾ ਮੈਟਰ ਵੀ ਹੋਇਆ, ਉਹਨਾਂ ਨੇ ਬੜੇ ਸੰਜੀਦਗੀ ਦੇ ਨਾਲ, ਬੜੀ ਆਪਣੀ ਪੂਰੀ ਲਗਨ ਦੇ ਨਾਲ, ਉਹਨਾਂ ਨੇ ਪੂਰਾ ਕੰਸੰਟਰੇਸ਼ਨ ਕਰਕੇ, ਉਹਨਾਂ ਨੇ ਪੂਰੇ ਵਧੀਆ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਮੁੱਚੀ ਲੀਡਰਸ਼ਿਪ ਨੂੰ ਨਾਲ ਲੈ ਕੇ ਉਹ ਅੰਦੋਲਨ ਜਿੱਤਿਆ। ਔਰ ਤੁਸੀਂ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਇਆ ਦੇਖਿਆ ਕਿ ਉਹਨਾਂ ਨੇ ਕਿਹਾ ਜਦੋਂ ਲੜਾਈ ਬਾਦਸ਼ਾਹ
ਪਾਤਸ਼ਾਹ ਤੇ ਬਾਦਸ਼ਾਹ ਦੇ ਵਿੱਚ,
ਪਾਤਸ਼ਾਹ ਤੇ ਬਾਦਸ਼ਾਹ ਦੇ ਵਿੱਚ ਹੁੰਦੀ ਆ ਤਾਂ ਜਿੱਤ ਹਮੇਸ਼ਾ ਪਾਤਸ਼ਾਹ ਦੀ ਹੁੰਦੀ ਆ।
ਹੂੰ ਬਾਦਸ਼ਾਹ ਦੇ
ਔਰ ਧੁਲੇਤੇ ਦੀ ਜਿਹੜੀ ਗੁਰੂ ਘਰ ਦੇ ਬੇਅਦਬੀ ਸਰਕਾਰ ਨੇ ਕਰਵਾਈ ਤਾਂ ਉੱਥੇ ਜਿੱਤ ਜਿਹੜੀ ਆ ਹੋਈ ਆ ਪਾਤਸ਼ਾਹ ਦੀ ਹੋਈ ਆ। ਬਾਦਸ਼ਾਹ ਨੂੰ ਲੰਮਾ ਪੈਣਾ ਪਿਆ ਔਰ ਲੰਮਾ ਪਾਉਣ ਦੇ ਲਈ ਸਮਾਜ ਇਕਜੁੱਟ ਹੋਇਆ, ਸਮਾਜ ਦੀ ਤਾਕਤ।
ਹੂੰ ਲੰਮਾ ਪੈਣਾ ਪਿਆ। ਬਿਲਕੁਲ।
ਔਰ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਵੱਲੋਂ ਵਿੱਢਿਆ ਅੰਦੋਲਨ, ਜਿੱਥੇ ਗੁਰੂ ਮਹਾਰਾਜ ਦੇ ਸਨਮਾਨ ਦੇ ਵਿੱਚ ਯਾਤਰਾ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਸ਼ੁਰੂ ਹੋ ਕੇ, ਆਰੰਭ ਹੋ ਕੇ ਦੁਆਬੇ ਵੱਲ ਨੂੰ ਚੱਲੀ, ਫਿਲੌਰ ਵੱਲ ਨੂੰ ਚੱਲੀ, ਤਾਂ ਸਰਕਾਰ ਲੰਮੀ ਪੈਂਦੀ ਪੈਂਦੀ ਸ਼ਾਮ ਤੱਕ ਮੈਸੇਜ ਮਿਲ ਗਿਆ ਸੀ ਕਿ ਉੱਥੇ ਬਣੇਗਾ।
ਗੁਰੂ ਘਰ ਉਸੇ ਜਗ੍ਹਾ ਤੇ
ਔਰ ਆਪ ਜਾ ਕੇ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਉਹ ਕੰਮ ਸ਼ੁਰੂ ਕਰਵਾਇਆ ਔਰ ਉਹ ਦੁਬਾਰਾ ਉੱਥੇ ਦੀਆਂ ਉੱਥੇ ਪਈਆਂ ਔਰ ਲੋਕਾਂ ਦੀ ਸੰਗਤ ਦੀ ਜਿੱਤ ਹੋਈ।
ਜਿੱਤ ਹੋਈ। ਤੇ ਹੁਣ ਇਹ ਮੰਨਿਆ ਜਾ ਸਕਦਾ ਕਿ ਜਿਹੜੀ ਸੰਗਤ ਆ, ਗੁਰੂ ਰਵਿਦਾਸ ਨਾਮ ਲੇਵਾ ਸੰਗਤ ਆ, ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਜਿਹੜੇ ਲੋਕ ਆ, ਉਹ ਬਹੁਜਨ ਸਮਾਜ ਪਾਰਟੀ ਦੇ ਵਿੱਚ ਆਪਣਾ ਭਵਿੱਖ ਤਲਾਸ਼ ਰਹੇ ਆ, ਕਿ ਬਹੁਜਨ ਸਮਾਜ ਪਾਰਟੀ ਦੇ ਵਿੱਚ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਹੇ ਆ?
ਦੇਖੋ, ਬਹੁਜਨ ਸਮਾਜ ਪਾਰਟੀ ਦਾ ਵਰਕਰ ਸਮਰਥਕ ਬਹੁਤ ਡੈਡੀਕੇਟਡ ਆ ਇਸ ਇਲਾਕੇ ਦਾ। ਫਿਲੌਰ ਦਾ ਇਤਿਹਾਸ ਰਿਹਾ, ਇਹਨਾਂ ਨੇ ਮਾਨਯਵਰ ਸਾਹਿਬ ਕਾਂਸ਼ੀ ਰਾਮ ਦੇ ਜੀਂਦਿਆਂ ਜੀ ਇੱਥੋਂ ਐਮਪੀ ਬਣਾ ਕੇ ਦਿੱਤਾ।
ਬਿਲਕੁਲ।
ਇਹ ਧਰਤੀ ਉਹ ਆ ਜਿੱਥੇ ਮਾਨਯਵਰ ਸਾਹਿਬ ਕਾਂਸ਼ੀ ਰਾਮ ਨੇ ਲੰਬਾ ਸਮਾਂ ਆ ਕੇ ਆਪ ਅੰਦੋਲਨ, ਆਪ ਰੈਲੀਆਂ, ਆਪ ਕੇਡਰ, ਇਸ ਧਰਤੀ ਨੂੰ ਉਹਨਾਂ ਨੇ ਆਸ਼ੀਰਵਾਦ ਦਿੱਤਾ। ਬਹੁਤ ਜਿਹੜੇ ਵਰਕਰ ਸਮਰਥਕ ਅੱਜ ਬਜ਼ੁਰਗ ਆ, ਉਹਨਾਂ ਨੂੰ ਕਾਂਸ਼ੀ ਰਾਮ ਸਾਹਿਬ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਔਰ ਉਹਨਾਂ 'ਚ ਪੂਰਾ ਉਹੀ ਜਨੂਨ ਜਜ਼ਬਾ ਜਿਉਂ ਦਾ ਤਿਉਂ ਆ। ਤੋਂ ਲੋਕੀ ਇਹ ਕੋਈ ਇਦਾਂ ਨਹੀਂ ਵੀ ਕੋਈ ਨਵਾਂ ਤਿਆਰ ਹੋਇਆ, ਉਹ ਬੜੇ ਵੱਡੇ ਪੈਮਾਨੇ ਦੇ ਉੱਤੇ ਫਿਲੌਰ ਦੇ ਅੰਦਰ ਜਦੋਂ ਵੀ ਇਲੈਕਸ਼ਨ ਹੋਈ ਆ, ਪੂਰੇ ਪੰਜਾਬ ਦੀ ਇੱਕ ਸੌ ਸਤਾਰਾਂ ਵਿਧਾਨ ਸਭਾ ਦੇ ਵਿੱਚ ਜੇ ਕਿਤੇ ਪਹਿਲੇ ਨੰਬਰ ਤੇ ਕਿਤੇ ਗੱਲ ਚੱਲੀ ਆ ਜਾਂ ਪੰਜਾਬ ਦੇ ਅੰਦਰ ਬਹੁਜਨ ਸਮਾਜ ਪਾਰਟੀ ਦਾ ਨਾਂ ਉੱਚਾ, ਸਿਰ ਉੱਚਾ ਕੀਤਾ, ਤਾਂ ਫਿਲੌਰ ਦੇ ਸਾਥੀਆਂ ਨੇ, ਫਿਲੌਰ ਦੇ ਵਰਕਰਾਂ ਨੇ ਔਰ ਦੁਆਬੇ ਦੇ ਵਰਕਰਾਂ ਨੇ ਕੀਤਾ, ਇਹ 'ਚ ਕੋਈ ਸ਼ੱਕ ਨਹੀਂ। ਇਸ ਰੈਲੀ ਦੇ ਵਿੱਚ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਫਿਲੌਰ ਦੇ ਲੋਕੀ ਸ਼ਿਰਕਤ ਕਰਨਗੇ, ਇਹ ਮੈਨੂੰ ਵਿਸ਼ਵਾਸ ਔਰ ਆਸ ਔਰ
ਦੋ ਹਜ਼ਾਰ ਸਤਾਈ ਦੇ ਵਿੱਚ ਉਮੀਦ ਕੀਤੀ ਜਾ ਸਕਦੀ ਹੈ ਕਿ ਬਹੁਜਨ ਸਮਾਜ ਪਾਰਟੀ ਹਲਕਾ ਫਿਲੌਰ ਤੋਂ ਨੁਮਾਇੰਦਗੀ ਕਰਦੀ ਨਜ਼ਰ ਆਏਗੀ?
ਦੇਖੋ, ਸਰਕਾਰ ਬਣੀ ਤਿੰਨ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ। ਸਰਕਾਰ ਜਿਹੜੀਆਂ ਪਹਿਲਾਂ ਸਰਕਾਰਾਂ ਕਰਦੀਆਂ ਸੀ, ਉਹੀ ਸੇਮ ਪਾਲਿਸੀ, ਉਦਾਂ ਦਾ ਵਤੀਰਾ, ਉਦਾਂ ਦੇ ਝੂਠੇ ਲਾਰੇ, ਉਦਾਂ ਦੇ ਲੋਕਾਂ ਨੂੰ ਝੂਠੇ ਲਾਰਿਆਂ ਦੇ ਵਿੱਚ ਭਰਮਾਉਣਾ, ਲੋਕਾਂ ਨੂੰ ਗੁੰਮਰਾਹ ਕਰਨਾ, ਇਹੀ ਕਰਦੀਆਂ ਨਜ਼ਰ ਆ ਰਹੀਆਂ। ਲੋਕਾਂ ਨੇ ਬੀਜੇਪੀ ਤੇ ਅਕਾਲੀ ਵੀ ਦੇਖੇ, ਲੋਕਾਂ ਨੇ ਕਾਂਗਰਸ ਦਾ ਰਾਜ ਵੀ ਦੇਖਿਆ ਤੇ ਇਸ ਆਮ ਪਾਰਟੀ ਦਾ ਰਾਜ ਵੀ ਦੇਖ ਲਿਆ। ਤੋ ਇਸ ਵਾਰ ਜਦੋਂ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦੁਆਰਾ ਪੰਦਰਾਂ ਮਾਰਚ ਨੂੰ ਮਾਨਯਵਰ ਸਾਹਿਬ ਕਾਂਸ਼ੀ ਰਾਮ ਦੇ ਜਨਮ ਦਿਨ ਦੇ ਉੱਤੇ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਆ, ਤਾਂ ਲੋਕੀ ਬਹੁਤ ਵੱਡਾ ਹੁੰਗਾਰਾ ਪੰਜਾਬ ਸੰਭਾਲੋ ਮੁਹਿੰਮ ਨੂੰ ਦੇ ਰਹੇ ਆ, ਜੁੜ ਰਹੇ ਆ। ਸਰਕਾਰ ਦੇ ਅੰਦਰ ਮੈਨੂੰ ਪੂਰਨ ਭਰੋਸਾ ਆ, ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦੀ ਅਗਵਾਈ ਦੇ ਅੰਦਰ ਐਦੇ ਸਰਗਰਮ ਵਰਕਰ ਜੋਸ਼ੋ ਖਰੋਸ਼ ਦੇ ਨਾਲ ਲੱਗੇ ਰਹਿਣ ਔਰ ਸਤਾਈ ਦੇ ਵਿੱਚ ਸਰਕਾਰ 'ਚ ਹਿੱਸੇਦਾਰੀ ਵੀ ਬਣੇਗੀ ਔਰ ਫਿਲੌਰ ਦੇ ਵਿੱਚੋਂ ਨੁਮਾਇੰਦਗੀ ਵੀ ਪੱਕੀ ਹੋਏਗੀ।
ਸੋ ਉਮੀਦ ਕਰਦੇ ਹਾਂ ਕਿ ਤੁਹਾਡੇ ਨਾਲ ਸਾਰੀ ਚਰਚਾ ਕਰਨ ਤੋਂ ਬਾਅਦ ਇਹ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਰਿਜ਼ਲਟ ਜਿਹੜੇ ਆ ਉਹ ਅੱਛੇ ਦੇਖਣ ਨੂੰ ਮਿਲਣਗੇ ਤੇ ਨੌਂ ਅਕਤੂਬਰ ਦੀ ਜਿਹੜੀ ਇਹ ਰੈਲੀ ਆ, ਇਤਿਹਾਸਕ ਰੈਲੀ ਹੋਏਗੀ ਤੇ ਅਸੀਂ ਵੀ ਇਹ ਜਿਹੜੀ ਸਾਰੀ ਰੈਲੀ ਨੂੰ ਜਿੱਥੇ ਕਵਰ ਕਰਾਂਗੇ, ਉੱਥੇ ਇਹ ਦੇਖਾਂਗੇ ਕਿ ਕਿਵੇਂ ਬਿਰਦੀ ਸਾਹਿਬ ਸਾਰੀ ਜਿਹੜੀ ਮੈਨੇਜਮੈਂਟ ਨੂੰ ਵੀ ਦੇਖ ਰਹੇ ਆ। ਬਹੁਤ ਚੰਗਾ ਲੱਗਾ ਬਿਰਦੀ ਸਾਹਿਬ ਤੁਹਾਡੇ ਨਾਲ ਗੱਲ ਕਰਕੇ। ਉਮੀਦ ਕਰਦੇ ਹਾਂ ਕਿ ਤੁਹਾਡੀਆਂ ਆਸਾਂ ਨੂੰ ਬੂਰ ਪਵੇ ਤੇ ਸਾਹਿਬ ਕਾਂਸ਼ੀ ਰਾਮ ਦਾ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦਾ ਜਿਹੜਾ ਮਿਸ਼ਨ ਆ, ਉਹ ਮੰਜ਼ਿਲੇ ਮਕਸੂਦ ਤੱਕ ਪਹੁੰਚੇ। ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਐਂਡ ਦੇ ਵਿੱਚ ਮੈਂ ਚੰਦਰ ਸਾਹਿਬ ਆਪ ਜੀ ਦੇ ਚੈਨਲ ਦੇ ਮਾਧਿਅਮ ਤੋਂ ਜਿੱਥੇ ਤੁਹਾਡਾ ਤੁਹਾਡੀ ਟੀਮ ਦਾ ਧੰਨਵਾਦ ਕਰਨਾ ਚਾਹੁੰਦਾ, ਉੱਥੇ ਮੈਂ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਔਰ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਫਿਲੌਰ ਨੂੰ ਚੁਣਿਆ ਔਰ ਫਿਲੌਰ ਦੀ ਧਰਤੀ ਤੇ ਇਹ ਇਤਿਹਾਸਕ ਰੈਲੀ, ਪੂਰੇ ਸੂਬੇ ਦੀ ਰੈਲੀ ਨੂੰ ਚੁਣ ਕੇ ਸਾਨੂੰ ਸੇਵਾ ਦਾ ਮੌਕਾ ਦਿੱਤਾ ਫਿਲੌਰ ਵਾਲਿਆਂ ਨੂੰ।
ਬਿਲਕੁਲ,
ਔਰ ਅਸੀਂ ਆਪਣੇ ਮਹਿਬੂਬ ਨੇਤਾ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਔਰ ਇੱਥੋਂ ਦੇ ਪ੍ਰਭਾਰੀ ਸ਼੍ਰੀ ਰਣਧੀਰ ਸਿੰਘ ਬੈਨੀਪਾਲ ਜੀ, ਨੈਸ਼ਨਲ ਕੋਆਰਡੀਨੇਟਰ, ਔਰ ਭੈਣ ਕੁਮਾਰੀ ਮਾਇਆਵਤੀ ਜੀ ਦਾ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸੂਬਾ ਪੱਧਰੀ ਰੈਲੀ ਜਿਹੜੀ ਆ ਫਿਲੌਰ ਦੇ ਅੰਦਰ ਕਰਨ ਦਾ ਜਿਹੜਾ ਚੁਣਿਆ ਔਰ ਸਾਨੂੰ ਮੌਕਾ ਦਿੱਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਸਮੁੱਚੀ ਬਹੁਜਨ ਸਮਾਜ ਦੇ ਸਾਰੇ ਸੰਗਤਾਂ ਨੂੰ ਪੁਰਜ਼ੋਰ ਅਪੀਲ ਆ, ਆਓ ਨੌਂ ਅਕਤੂਬਰ ਨੂੰ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦੇ ਮਹਾਪਰਿਨਿਰਵਾਣ ਦਿਵਸ ਦੇ ਉੱਤੇ ਵੱਡੀ ਸੰਖਿਆ ਦੇ ਵਿੱਚ, ਭਾਰੀ ਸੰਖਿਆ ਦੇ ਵਿੱਚ ਸ਼ਾਮਲ ਹੋ ਕੇ ਇਸ ਰੈਲੀ ਨੂੰ ਇਤਿਹਾਸਕ ਬਣਾਈਏ। ਇਹਨਾਂ ਸ਼ਬਦਾਂ ਨਾਲ ਆਪ ਜੀ ਦੇ ਚੈਨਲ ਦਾ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਜੈ ਭਾਰਤ। Thank you.